ਕਿਵੇਂ ਪੀਂਦੇ ਹੋ? ਬਸ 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 ਮਹਾਰਾਜ, ਜ਼ਹਿਰ ਪੀ ਜਾਂਦੇ ਹੋ, ਕੀ ਕਰੀ ਜਾਂਦੇ ਹੋ? ਇਹ ਮੈਂ ਤੁਹਾਨੂੰ ਪਿਆਇਆ ਅਨਾਰ ਤੇ ਚੁਕੰਦਰ ਦਾ ਜੂਸ ਆ, ਤੁਸੀਂ ਪੀਣ ਲੱਗੇ ਨੂੰ ਜ਼ਹਿਰ ਬਣਾ ਲਿਆ।
ਉਹ ਕਿਵੇਂ ਜੀ? ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਮੈਨੇ ਗਟਾਗਟ ਕਰਕੇ ਇਹ ਜੂਸ ਦਾ ਗਲਾਸ ਪੀਣ ਦੀ ਕੋਸ਼ਿਸ਼ ਕੀਤੀ ਹੈ, ਇਹ ਠੀਕ ਢੰਗ ਨਹੀਂ ਹੈ।
ਮੈਂ ਕਹਿੰਦਾ ਜੀ ਜ਼ਹਿਰ ਪੀ ਰਹੇ ਹੋ। ਬਸ ਇਹਨੂੰ ਮੂੰਹ ਚੋਂ ਅੰਦਰ ਨਹੀਂ, ਹਲਕ ਤੋਂ ਥੱਲੇ ਨਹੀਂ ਕੱਢਣਾ। ਹੁਣ ਦੇਖੋ ਆਹ ਚੀਜ਼ ਦੇ ਵਿੱਚੋਂ ਆਏ ਨਿਕਲਿਆ ਫੁਹਾਰੇ ਜਿਹੇ ਚੱਲੇ, ਇਹਨੂੰ ਸਲਾਈਵਾ ਕਹਿੰਦੇ ਆ। ਬਲੱਡ ਸਭ ਤੋਂ ਕੀਮਤੀ ਆ ਔਰ ਉਹਨੂੰ ਪਿਉਰੀਫਾਈ ਕਰਨ ਵਾਸਤੇ ਦੀ ਬੈਸਟ ਮੈਂ ਕਹਿੰਦਾ ਜੀ ਸਾਨੂੰ ਇਸ ਚੀਜ਼ ਦੀ ਕਦਰ ਆ ਜਾਵੇ ਤੇ ਪਰਮਾਤਮਾ ਸੁੱਖ ਰੱਖੇ, ਸਾਰੀ ਦੁਨੀਆ ਦੇ ਹਸਪਤਾਲ ਬੰਦ ਹੋ ਜਾਣਗੇ। ਜਿਹੜੇ ਲੋਕਾਂ ਨੂੰ ਹਾਰਟ ਅਟੈਕ ਆਉਂਦਾ, ਜਿਹੜੇ ਲੋਕਾਂ ਨੂੰ ਯੂਰਿਕ ਐਸਿਡ ਵੱਧਦਾ, ਜਿਹੜੇ ਲੋਕਾਂ ਦਾ ਕੋਲੈਸਟਰੋਲ ਹਾਈ ਆ, ਫੈਟੀ ਲਿਵਰ, ਕਿਸੇ ਤਰ੍ਹਾਂ ਦੀ ਬਿਮਾਰੀ ਆ, ਇਹ ਬਿਮਾਰੀਆਂ ਖੜੀਆਂ ਕਦੋਂ ਹੋਈਆਂ? ਜਦੋਂ ਤੁਹਾਡੇ ਖੂਨ ਦੇ ਅੰਦਰ ਕਹਿ ਲਓ ਗੰਦਗੀ ਪੈਣ ਲੱਗ ਗਈ। ਸਾਡਾ ਜਿਹੜਾ ਗੁੱਲੀ ਕਹਿ ਲਓ ਜਾਂ ਤੋਤੋ ਕਹਿ ਲਓ, ਇਹਦੇ ਵਿੱਚ ਤਾਂ ਜੀ ਜਾਨ ਹੀ ਨਹੀਂ ਆਉਂਦੀ, ਅਸੀਂ ਕਿਵੇਂ ਅੱਗੇ ਰਿਲੇਸ਼ਨ ਬਣਾਵਾਂਗੇ? ਮੈਂ ਇੱਕ ਚੀਜ਼ ਕਹਿੰਦਾ ਜੀ, ਤੁਸੀਂ ਆਹਾ ਕੀ ਕਹਿੰਦੇ ਇਹਨੂੰ, ਬੀਟ ਰੂਟ, ਇਹਦੇ ਅੰਦਰ ਨਾਈਟ੍ਰੇਟ ਦੀ ਮਾਤਰਾ ਆਪਾਂ ਜਿਹੜੀਆਂ ਦਵਾਈਆਂ ਖਾਣ ਨੂੰ ਭੱਜੇ ਫਿਰਦੇ ਆ ਨਾ, ਉਹ ਤੋਂ ਵੀ ਵੱਧ ਆ। ਮੁੰਡੇ ਇਸ ਗੱਲੋਂ ਚੁਕੰਦਰ ਨਹੀਂ ਖਾਂਦੇ ਜੀ, ਬੁੱਲ ਸਾਡੇ ਲਾਲ ਹੋ ਜਾਂਦੇ ਜਿਵੇਂ ਲਿਪਸਟਿਕ ਲਾਈ ਹੋਵੇ। ਔਰ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਨੂੰ ਲਿਪਸਟਿਕ ਲਾਉਣ ਦੀ ਲੋੜ ਨਹੀਂ, ਚੁਕੰਦਰ ਖਾਣੀ ਸ਼ੁਰੂ ਕਰ ਦਿਓ, ਤੁਹਾਡਾ ਵੈਸੇ ਹੀ ਨੂਰ ਨਿਖਾਰ ਇੰਨਾ ਸੋਹਣਾ ਹੋ ਜਾਣਾ। ਇਮਾਨਦਾਰੀ ਨਾਲ ਇਹ ਚੀਜ਼ ਨੂੰ ਫੋਲੋ ਕਰਨਾ, 25 ਦਿਨ ਕਰੋ, 25ਵੇਂ ਦਿਨ ਜਾ ਕੇ ਰਿਪੋਰਟ ਕਰਾਓ ਤੇ ਤੁਹਾਡਾ ਜਿਹੜਾ ਰਿਪੋਰਟ ਕਰਨ ਵਾਲਾ ਉਹ ਵੀ ਤੁਹਾਨੂੰ ਪੁੱਛੂਗਾ ਬਈ ਕਿਹੜੇ ਬੰਦੇ ਤੋਂ ਦਵਾਈ ਲਈ ਹੈ ਜਿਹੜਾ ਇੰਨਾ ਰਿਜ਼ਲਟ ਆਊਟ ਆ ਗਿਆ। ਤੁਸੀਂ ਚੁਕੰਦਰ ਖਾਣੀ ਸ਼ੁਰੂ ਕਰੋ, ਅਨਾਰ ਦਾ ਜੂਸ ਪੀਣਾ ਸ਼ੁਰੂ ਕਰੋ, ਅਨਾਰ ਸਾਬਤ ਖਾ ਸਕਦੇ ਹੋ, ਖਾਣਾ ਸ਼ੁਰੂ ਕਰੋ। ਮੈਂ ਕਹਿੰਦਾ ਜੀ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਹੀ ਨਹੀਂ ਸਕਦੀ। ਜਦੋਂ ਅਸੀਂ ਕੁਝ ਖਾਣਾ ਵਾ, ਜੇ ਅਸੀਂ ਰੋਟੀ ਖਾ ਰਹੇ ਹਾਂ, ਜੇ ਅਸੀਂ ਕੋਈ ਜੂਸ ਪੀ ਰਹੇ ਹਾਂ, ਜੇ ਅਸੀਂ ਪਾਣੀ ਪੀ ਰਹੇ ਹਾਂ, ਤਾਂ ਉਹਨੂੰ ਆਪਦੇ ਪਹਿਲਾਂ ਜਿਹੜਾ ਤੁਹਾਡਾ ਮਾਊਥ ਆ ਉਹਦੇ ਵਿੱਚ ਰਚ ਲੈਣ ਦਿਓ।
ਅੱਛਾ, ਇਹਦੇ ਵਿੱਚ ਕੀ ਰੱਖਿਆ ਹੋਇਆ ਜੀ ਤੁਸੀਂ?
ਇਹ ਫਰੂਕੀ ਸਰ ਉਹਨਾਂ ਵਾਸਤੇ ਜਿਹੜੇ ਬੰਦੇ ਕਹਿੰਦੇ ਵੀ ਨਹੀਂ ਜੀ ਅਸੀਂ ਆਹ ਕੁਝ ਕਰਨਾ ਹੀ ਨਹੀਂ, ਅਸੀਂ ਇਹਦੇ ਵਿੱਚ ਕੋਈ ਫੂਕ ਤਾਂ ਨਹੀਂ ਮਾਰਤੀ ਵੀ ਜਿਹੜਾ ਇਹ ਪੀਂਦੇ ਸਾਰ ਬੰਦੇ ਦੇ ਲੀਵਰ ਠੀਕ ਹੋ ਗਏ, ਇਹਦੇ 'ਚ ਇਹੋ ਜਿਹਾ ਕੀ ਪਾਤਾ ਵੀ ਜਿਹੜੇ ਲੋਕਾਂ ਦੇ ਲੀਵਰ ਠੀਕ ਹੋ ਰਹੇ ਨੇ। ਚੀਜ਼ਾਂ ਇਹੀ 25 ਦਿਨ ਦਾ ਚੈਲੰਜ ਆ, ਇਹਨੂੰ ਤੁਸੀਂ ਲਾਈਟਲੀ ਨਹੀਂ ਲੈਣਾ। 25 ਦਿਨ ਕੈਲੰਡਰ ਲਾਓ, ਠੀਕ ਹੈ ਜੀ, ਕੈਲੰਡਰ ਲਾ ਕੇ ਜਿਹੜੀ ਜਿਹੜੀ ਚੀਜ਼ ਤੁਹਾਨੂੰ ਦੱਸੀ ਉਹਨੂੰ 25 ਦਿਨ ਕਰੋ, 25ਵੇਂ ਦਿਨ ਕਮੈਂਟ ਕਰਕੇ ਆਪਾਂ ਗੱਲ ਕਰਾਂਗੇ ਅਗਲੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਸਾਨੂੰ ਕੋਈ ਵੀ ਬਿਮਾਰੀ ਕਿਸੇ ਤਰ੍ਹਾਂ ਦੀ ਵੀ ਹੋਵੇ ਤਾਂ ਸਾਨੂੰ ਆਪਣੇ ਖੂਨ ਦੀ ਜਾਂਚ ਕਰਵਾਉਣੀ ਪੈਂਦੀ ਹੈ, ਫੇਰ ਹੀ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਪਰੇਸ਼ਾਨੀ, ਸਾਡੀ ਦਿੱਕਤ ਕਿੱਥੇ ਹੈ। ਪਰ ਜੇਕਰ ਸਾਡਾ ਖੂਨ ਹੀ ਸਾਫ਼ ਹੋ ਜਾਵੇ, ਜੇਕਰ ਅਸੀਂ ਬਿਮਾਰੀ ਵਾਲੇ ਪਾਸੇ ਨੂੰ ਜਾਈਏ ਨਾ, ਤਾਂ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਵਧੀਆ ਗੱਲ ਹੈ। ਇਸੇ ਮਾਮਲੇ ਦੇ ਉੱਤੇ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਜਿਹੜੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਹੜਾ ਫਾਰਮੂਲਾ, ਕਿਹੜਾ ਨੁਸਖਾ ਅੱਜ ਸਾਡੇ ਵਾਸਤੇ ਲੈ ਕੇ ਆਏ ਨੇ ਔਰ ਉਹਨਾਂ ਦਾ ਖੂਨ ਦੇ ਮਾਮਲਿਆਂ ਤੇ ਬੜਾ ਵੱਡੀ ਟ੍ਰੇਨਿੰਗ ਹੈ ਜਿਹੜੀ ਉਹ ਜਗਦੀਪ ਜੀ ਤੋਂ ਕਰਕੇ ਆਏ ਨੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ। ਪਰਮਾਤਮਾ ਸੁੱਖ ਰੱਖੇ, vaid ਹਕੀਮਾਂ ਤੋਂ ਤੁਹਾਨੂੰ ਦੂਰੀ ਬਣਾਈ ਰੱਖੇ ਤੇ ਜ਼ਰੂਰਤ ਹੀ ਨਾ ਪਵੇ ਬਿਮਾਰੀਆਂ ਦੀ। ਤਾਂ ਉਸੇ ਵਿਸ਼ੇ ਦੇ ਵਿੱਚ ਆਪਾਂ ਇਸ ਵਾਰੀ ਗੱਲ ਕਰਨ ਲੱਗੇ।
ਤੁਸੀਂ ਖੂਨ ਬਾਬਤ ਤਾਜ਼ੀ ਤਾਜ਼ੀ ਟ੍ਰੇਨਿੰਗ ਕਰਕੇ ਹਟੇ ਹੋ vaid ਜਗਦੀਪ ਜੀ ਤੋਂ, ਕੀ ਸਮਝਾਇਆ? ਤੁਹਾਡੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ।
ਜਿਹੜੀ ਚੀਜ਼ ਹੁਣ ਸਮਝ ਲੱਗੀ ਆ ਫਰੂਕੀ ਜੀ, ਉਹ ਇਹ ਲੱਗੀ ਆ ਵੀ ਜਦੋਂ ਤੱਕ ਤੁਹਾਡਾ ਖੂਨ ਆ ਉਦੋਂ ਤੱਕ ਤੁਸੀਂ ਜਿਉਂਦੇ ਹੋ। ਜਿਹੜੇ ਲੋਕਾਂ ਨੂੰ ਹਾਰਟ ਅਟੈਕ ਆਉਂਦਾ, ਜਿਹੜੇ ਲੋਕਾਂ ਨੂੰ ਯੂਰਿਕ ਐਸਿਡ ਵੱਧਦਾ, ਜਿਹੜੇ ਲੋਕਾਂ ਦਾ ਕੋਲੈਸਟਰੋਲ ਹਾਈ ਆ, ਫੈਟੀ ਲਿਵਰ, ਕਿਸੇ ਤਰ੍ਹਾਂ ਦੀ ਬਿਮਾਰੀ ਆ, ਇਹ ਬਿਮਾਰੀਆਂ ਖੜੀਆਂ ਕਦੋਂ ਹੋਈਆਂ? ਜਦੋਂ ਤੁਹਾਡੇ ਖੂਨ ਦੇ ਅੰਦਰ ਕਹਿ ਲਓ ਗੰਦਗੀ ਪੈਣ ਲੱਗ ਗਈ, ਤੁਹਾਡੀ ਐਸਿਡਿਕ ਹੋ ਗਿਆ, ਠੀਕ ਹੈ ਜੀ, ਤਾਂ ਉਹਦੀ ਤਸੀਰ ਗਰਮ ਹੋਣ ਲੱਗ ਗਈ। ਖੂਨ ਲੋਕਾਂ ਦਾ ਇਸ ਤਰ੍ਹਾਂ ਦਾ ਹੋ ਗਿਆ ਵੀ ਸੜਿਆ ਹੋਇਆ ਖੂਨ ਅੰਦਰ ਸਰੀਰ ਦੇ। ਹੁਣ ਦੇਖੋ ਲੀਵਰ ਨੂੰ ਸਪਲਾਈ ਕਿਹਨੇ ਦੇਣੀ ਆ? ਖੂਨ ਨੇ ਦੇਣੀ ਆ। ਇੱਕ ਛੋਟੇ ਜਿਹੇ ਉਦਾਹਰਨ 'ਤੇ ਆਪਾਂ ਗੱਲ ਕਰਦੇ ਹਾਂ ਵੀ ਜੇਕਰ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਲੋਕ, ਤਾਂ ਤੁਸੀਂ ਕਮੈਂਟ 'ਚ ਲਿਖ ਕੇ ਦੱਸਿਓ ਵੀ ਜੇ ਤੁਸੀਂ ਆਪਦਾ ਲੀਵਰ ਦਾ ਟੈਸਟ ਕਰਾਉਣਾ ਤਾਂ ਕੀ ਸੈਂਪਲ ਦਓਗੇ, ਜੇ ਤੁਸੀਂ ਆਪਦਾ ਯੂਰਿਕ ਐਸਿਡ ਦਾ ਟੈਸਟ ਕਰਾਉਣਾ ਤਾਂ ਕੀ ਸੈਂਪਲ ਦਓਗੇ, ਜੇ ਤੁਸੀਂ ਆਪਦਾ ਗਠੀਏ ਦਾ ਟੈਸਟ ਕਰਾਉਣਾ ਤਾਂ ਕਿਹੜਾ ਸੈਂਪਲ ਦਓਗੇ?
ਓਬਵੀਅਸਲੀ ਗੱਲ ਹੈ ਜੀ, ਅਸੀਂ ਖੂਨ ਦਾ ਸੈਂਪਲ ਦੇਵਾਂਗੇ।
ਖੂਨ ਦਾ ਸੈਂਪਲ ਦਵੋਗੇ। ਬਟ ਲੋਕਾਂ ਨੂੰ ਬਹੁਤ ਟਾਈਮ ਬਾਅਦ, ਮੈਂ ਆਪ ਪਰਸਨਲੀ ਬਹੁਤ ਟਾਈਮ ਲੱਗ ਗਿਆ ਇਸ ਚੀਜ਼ ਨੂੰ ਸਮਝਣ ਦੇ ਵਿੱਚ, ਕਿਉਂਕਿ ਬਹੁਤ ਘੱਟ ਜਾਣਕਾਰੀ ਇਸ ਚੀਜ਼ ਦੇ ਉੱਤੇ ਅਵੇਲੇਬਲ ਆ। ਜਦੋਂ ਤੁਹਾਡੇ ਖੂਨ ਦੇ ਉੱਤੇ ਪਿਓਰਿਟੀ ਦੇ ਉੱਤੇ ਕੰਮ ਕੀਤਾ ਜਾਊਗਾ, ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ। ਜਿੰਨੇ ਬਜ਼ੁਰਗ ਸੀਗੇ, ਉਹ ਬਜ਼ੁਰਗ ਅੱਜ ਦੀ ਤਰੀਕ 'ਚ ਵੀ ਕਿਉਂ ਕਹਿੰਦੇ ਵੀ ਰੋਟੀ ਤੋਂ ਪਹਿਲਾਂ ਸਾਨੂੰ ਸਲਾਦ ਦੇ ਦਿਓ ਜੀ, ਉਹ ਖੀਰਾ ਖਾਣਾ ਪਸੰਦ ਕਰਦੇ ਆ, ਉਹਨਾਂ ਨੂੰ ਚੁਕੰਦਰ ਵਧੀਆ ਲੱਗਦੀ ਆ, ਉਹਨਾਂ ਨੂੰ ਅਨਾਰ ਵਧੀਆ ਲੱਗਦਾ। ਜਿਹੜਾ ਸੀਜ਼ਨ ਦਾ ਫਰੂਟ ਹੁੰਦਾ ਸਾਡੇ ਬਜ਼ੁਰਗ ਕਹਿੰਦੇ ਉਹ ਖਾਣਾ ਚਾਹੀਦਾ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੇ ਜਿਹੜੇ ਲੋਕਾਂ ਨੂੰ ਚਾਹੇ HB ਦੀ ਪ੍ਰੋਬਲਮ, ਜਿਨ੍ਹਾਂ ਦਾ HB down ਆ, ਹੀਮੋਗਲੋਬਿਨ, ਬਲੱਡ ਦੀ ਮਾਤਰਾ ਸਰੀਰ 'ਚ ਘੱਟ ਆ, ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ ਰਾਮਬਾਣ ਇਹ ਫਾਰਮੂਲਾ ਵਾ, ਬਹੁਤ ਈਜ਼ੀ ਫਾਰਮੂਲਾ।
ਉਹ ਕੀ ਹੁੰਦਾ ਜੀ?
ਪੰਗਾ ਇਹ ਪੈ ਗਿਆ ਵੀ ਮੈਨੂੰ ਵੀ ਔਰ ਜਿਹੜੇ ਲੋਕ ਬੈਠੇ ਨੇ, ਮੈਂ ਤਾਂ ਆਪ ਇਸ ਪਰਿਵਾਰ ਦੇ ਵਿੱਚ ਆ, ਤਾਂ ਮੈਨੂੰ ਵੀ ਟਾਈਮ ਲੱਗ ਗਿਆ ਇਸ ਚੀਜ਼ ਦੀ ਕਦਰ ਸਮਝਦੇ। ਸੋ ਜਿਹੜੇ ਲੋਕ ਇਸ ਚੀਜ਼ ਤੋਂ ਬਾਹਰ ਬੈਠੇ ਉਹਨਾਂ ਨੂੰ ਤਾਂ ਓਬਵੀਅਸ ਜਿਹੀ ਗੱਲ ਆ ਵੀ ਟਾਈਮ ਲੱਗਣਾ ਹੀ ਸੀਗਾ।
ਹੁਣ ਚੁਕੰਦਰ ਇੱਕ ਮਾਮੂਲੀ ਜਿਹੀ ਚੀਜ਼ ਆ ਜਿਹੜੀ ਆਪਣੇ ਘਰਾਂ 'ਚ ਹਰ ਰੋਜ਼ ਆਉਂਦੀ ਆ। ਸਿਰਫ ਫਰਕ ਇੱਥੇ ਰਹਿ ਗਿਆ ਵੀ ਅਸੀਂ ਇਸ ਚੀਜ਼ ਦਾ ਨਖਰਾ ਕਰਨ ਲੱਗ ਗਏ ਵੀ ਸਾਡੇ ਦੰਦ ਲਾਲ ਹੋ ਜਾਂਦੇ ਜੀ। ਮੁੰਡੇ ਇਸ ਗੱਲੋਂ ਚੁਕੰਦਰ ਨਹੀਂ ਖਾਂਦੇ ਜੀ, ਬੁੱਲ ਸਾਡੇ ਲਾਲ ਹੋ ਜਾਂਦੇ ਜਿਵੇਂ ਲਿਪਸਟਿਕ ਲਾਈ ਹੋਵੇ। ਔਰ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਨੂੰ ਲਿਪਸਟਿਕ ਲਾਉਣ ਦੀ ਲੋੜ ਨਹੀਂ, ਚੁਕੰਦਰ ਖਾਣੀ ਸ਼ੁਰੂ ਕਰ ਦਿਓ, ਤੁਹਾਡਾ ਵੈਸੇ ਹੀ ਨੂਰ ਨਿਖਾਰ ਇੰਨਾ ਸੋਹਣਾ ਹੋ ਜਾਣਾ। ਜਦੋਂ ਤੁਹਾਡਾ ਬਲੱਡ ਸਾਫ਼ ਹੋ ਗਿਆ ਨਾ ਫਰੂਕੀ ਜੀ, ਤੁਹਾਡੇ ਪਿੰਪਲਸ ਨਹੀਂ ਹੋਣੇ। ਪਿੰਪਲਸ ਕਦੋਂ ਹੋਣੇ? ਜਦੋਂ ਤੁਹਾਡੇ ਸਰੀਰ ਦੇ ਖੂਨ ਦੇ ਵਿੱਚ ਗੰਦਗੀ ਆ। ਤੁਹਾਡਾ ਫੈਟੀ ਲੀਵਰ ਨਹੀਂ ਹੋਣਾ। ਜਦੋਂ ਫੈਟੀ ਲੀਵਰ ਨੇ ਕਦੋਂ ਹੋਣਾ? ਜਦੋਂ ਸਰੀਰ ਦੇ ਅੰਦਰ ਬੈ ਭਰ ਰਹੀ ਆ, ਉਹੀ ਬੈ ਵਾਲਾ ਖੂਨ ਤੁਹਾਡੇ ਸਾਰੇ ਸਰੀਰ 'ਚ ਭੱਜਿਆ ਫਿਰਦਾ। ਯੂਰਿਕ ਐਸਿਡ ਦੀ ਪ੍ਰੋਬਲਮ, ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ, ਤੁਸੀਂ ਇੱਥੇ ਤੱਕ ਕਿ ਜਿਹੜੇ ਹਾਰਟ ਅਟੈਕ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਕਿਉਂ ਕੋਲੈਸਟਰੋਲ ਦੀ ਬਿਮਾਰੀ ਹੁੰਦੀ ਆ, ਜਾਂ ਉਹਨਾਂ ਨੂੰ ਕਿਉਂ ਪਹਿਲਾਂ ਕੋਲੈਸਟਰੋਲ ਦੀ ਦਵਾਈ ਚੱਲਦੀ ਹੁੰਦੀ ਆ, ਫੇਰ ਜਾ ਕੇ ਕਿਤੇ ਹਾਰਟ ਅਟੈਕ ਦੀ ਬਿਮਾਰੀ ਖੜੀ ਹੁੰਦੀ ਆ? ਕਿਉਂਕਿ ਜਦੋਂ ਖੂਨ ਤੁਹਾਡਾ ਗੰਦਲਾ ਤਾਂ ਉਹਨੇ ਇਹ ਬਿਮਾਰੀਆਂ ਨਾਲ ਕੈਰੀ ਕਰ ਰਿਹਾ। ਜਦੋਂ ਬਿਮਾਰੀਆਂ ਨਾਲ ਕੈਰੀ ਕਰ ਰਿਹਾ, ਉਹਨੇ ਕਿੱਥੇ ਜਾ ਕੇ ਕਿਹੜੀ ਚੀਜ਼ ਖੜੀ ਕਰ ਦੇਣੀ ਆ। ਹਾਰਟ ਅਟੈਕ ਉਦੋਂ ਹੀ ਉਦੋਂ ਜਦੋਂ ਤੁਹਾਡੇ ਬਲੱਡ ਦੇ ਕਲੌਟਸ ਬਣ ਜਾਂਦੇ। ਇਹਦਾ ਮਤਲਬ ਬਲੱਡ ਸਭ ਤੋਂ ਕੀਮਤੀ ਆ ਔਰ ਉਹਨੂੰ ਪਿਉਰੀਫਾਈ ਕਰਨ ਵਾਸਤੇ ਦੀ ਬੈਸਟ ਮੈਂ ਕਹਿੰਦਾ ਜੀ, ਸਾਨੂੰ ਇਸ ਚੀਜ਼ ਦੀ ਕਦਰ ਆ ਜਾਵੇ ਤੇ ਪਰਮਾਤਮਾ ਸੁੱਖ ਰੱਖੇ, ਸਾਰੀ ਦੁਨੀਆ ਦੇ ਹਸਪਤਾਲ ਬੰਦ ਹੋ ਜਾਣਗੇ, ਸਿਰਫ ਔਰ ਸਿਰਫ ਜੇ ਸਾਨੂੰ ਇਸ ਚੀਜ਼ ਦੀ ਕਦਰ ਆ ਜਾਵੇ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਅਨਾਰ ਇੰਨੀ ਜ਼ਬਰਦਸਤ ਚੀਜ਼ ਹੈ, ਚੁਕੰਦਰ ਇੰਨੀ ਜ਼ਬਰਦਸਤ ਚੀਜ਼ ਹੈ।
ਮੈਂ ਕਹਿੰਦਾ ਜੀ 100% ਤੁਹਾਡੇ ਖਾਣ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀ ਵੀ ਗੱਲ ਕਰਦੇ ਆ ਵੀ ਜੀ ਸਾਨੂੰ ਤਾਂ 5 ਸਾਲ ਹੋ ਗਏ ਅਨਾਰ ਦਾ ਜੂਸ ਰੋਜ਼ ਪੀਂਦੇ ਆ, 5 ਸਾਲ ਹੋ ਗਏ ਚੁਕੰਦਰ ਤੇ ਅਨਾਰ ਦਾ ਤੇ ਨਾਲ ਅਨਾਨਾਸ ਦਾ ਮਿਕਸ ਫਰੂਟ ਜੂਸ ਬਹੁਤ ਸਾਰੇ ਲੋਕ ਪੀਂਦੇ ਆ। ਹੁਣ ਗਲਤੀ ਤੁਸੀਂ ਦੇਖੋ ਕਿੱਡੀ ਵੱਡੀ ਮਿਸਟੇਕ। ਮੈਂ ਫੇਰ ਉਹੀ ਗੱਲ ਕਰਦਾ, ਜ਼ਰੂਰੀ ਨਹੀਂ ਹੈਗਾ ਵੀ ਹਰ ਬੰਦੇ ਨੂੰ ਗਿਆਨ ਪਹਿਲੇ ਦਿਨ ਸੀ, ਆਪਦੇ ਮਾਂ ਦੇ ਢਿੱਡੋਂ ਸਿੱਖ ਕੇ ਇੱਥੇ ਕੋਈ ਨਹੀਂ ਆਇਆ ਨਾ। ਸੋ ਟਾਈਮ ਲੱਗਦਾ, ਮੈਨੂੰ ਟਾਈਮ ਲੱਗਿਆ। ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਮੈਂ ਜਦੋਂ ਤੁਸੀਂ ਕੋਈ ਚੀਜ਼ ਖਾਣੀ ਆ, ਮੈਂ ਛੋਟਾ ਜਿਹਾ ਉਦਾਹਰਨ ਦਿੰਦਾ, ਜਿਹੜੇ ਪੇਸ਼ੈਂਟ ਨੂੰ ਹਾਰਟ ਅਟੈਕ ਆਉਂਦਾ ਨਾ ਜੀ, ਉਹਦੀ ਜੀਭ ਦੇ ਥੱਲੇ ਸਭ ਤੋਂ ਪਹਿਲਾਂ ਗੋਲੀ ਰੱਖੀ ਜਾਂਦੀ ਹੈ। ਉਹ ਕਹਿੰਦੇ ਵੀ 7 ਨਹੀਂ ਤਾਂ 8 ਸਕਿੰਟ ਦੇ ਵਿੱਚ ਵਿੱਚ ਉਹ ਜਿਹੜਾ ਕਲੌਟ ਬਣਿਆ ਹੁੰਦਾ ਉਹਨੂੰ ਖੋਲ ਦਿੰਦੀ ਆ, ਹਾਰਟ ਅਟੈਕ ਤੋਂ ਪੇਸ਼ੈਂਟ ਬਚ ਜਾਂਦਾ। ਤੁਸੀਂ ਸੁਣੀ ਇਸ ਚੀਜ਼ ਬਾਰੇ? ਸੋ ਜਦੋਂ ਅਸੀਂ ਪੀ ਰਹੇ ਹਾਂ ਜੂਸ, ਪਹਿਲੀ ਗੱਲ ਤਾਂ ਮੈਂ ਕਹਿੰਦਾ ਤੁਸੀਂ ਸਾਬਤ ਅਨਾਰ ਖਾਓ, ਠੀਕ ਹੈ ਜੀ, ਤੁਸੀਂ ਅਨਾਰ ਰੋਜ਼ ਖਾਓ। ਤੁਸੀਂ ਚੁਕੰਦਰ ਆਪਦੇ ਲੰਚ ਕਰਦੇ ਹੋ, ਲੰਚ ਤਾਂ ਨਹੀਂ ਛੱਡਦੇ। ਜਦੋਂ ਤੁਸੀਂ ਲੰਚ ਕਰਦੇ ਹੋ, ਲੰਚ ਤੋਂ ਪਹਿਲਾਂ ਇੱਕ ਚੁਕੰਦਰ ਦਾ ਸਲਾਦ ਬਣਾ ਕੇ ਖਾ ਲਓ। ਉਹ 'ਚ ਖੀਰਾ ਐਡ ਕਰ ਲਓ, ਐਪਲ ਐਡ ਕਰ ਲਓ, ਕੋਈ ਫਰੂਟ ਐਡ ਕਰ ਲਓ, ਜਾਂ ਤੁਸੀਂ ਇਹ ਕਰੋ ਚੁਕੰਦਰ, ਅਨਾਰ, ਸਿਓ, ਖੀਰਾ, ਇਹ ਸਾਰੀ ਚੀਜ਼ਾਂ ਵਿੱਚ ਇੱਕ ਅੱਜ ਕੱਲ੍ਹ ਬਰੋਕਲੀ ਬਹੁਤ ਜ਼ਿਆਦਾ ਜ਼ਰੂਰੀ ਆ। ਪ੍ਰੋਟੀਨ ਦਾ ਸੋਰਸ ਵਾਸਤੇ ਲੋਕ ਡੱਬੇ ਖਾਣੇ ਸ਼ੁਰੂ ਕਰ ਚੁੱਕੇ ਨੇ, ਬਟ ਉਹ ਇਸ ਚੀਜ਼ ਨੂੰ ਨਹੀਂ ਸਮਝ ਰਹੇ ਵੀ ਜੇ ਬਰੋਕਲੀ ਖਾਵਾਂਗੇ ਤਾਂ ਪ੍ਰੋਟੀਨ ਉਹ 'ਚ ਵੀ ਬਹੁਤ ਚੰਗੀ ਮਾਤਰਾ 'ਚ ਪਿਆ। ਬਟ ਲੋਕ ਖਾਣਾ ਨਹੀਂ ਚਾਹੁੰਦੇ, ਲੋਕ ਕਹਿੰਦੇ ਨਖਰੇ ਬਹੁਤ ਹੋ ਗਏ ਜੀ।
ਕਹਿੰਦੇ ਵੀ ਅਸੀਂ ਹਕੀਮਾਂ ਵੈਦਾਂ ਤੋਂ ਬਚਣਾ ਚਾਹੁੰਦੇ ਹਾਂ, ਪਰ ਨਖਰੇ ਸਾਡੇ ਆਪਦੇ ਨੇ। ਤੇ ਇਹ ਚੀਜ਼ ਤੋਂ ਬਚੋਗੇ ਕਿਵੇਂ ਫਿਰ? ਮੈਨੂੰ ਮਤਲਬ ਇਹ ਚੀਜ਼ ਬੜੀ ਕਨਫਿਊਜ਼ਿੰਗ ਔਰ ਟਾਈਮ ਲੱਗਦਾ ਹਰ ਚੀਜ਼ ਦੀ ਕਦਰ ਪਾਉਣ 'ਚ, ਹਰ ਚੀਜ਼ ਦੇ ਸਮੇਂ ਆਉਣ 'ਚ ਟਾਈਮ ਲੱਗ ਜਾਂਦਾ ਵਾ।
ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ ਜਿਹੜਾ ਚੁਕੰਦਰ ਤੇ ਅਨਾਰ ਨੂੰ ਰੂਟੀਨ ਵਾਲੀ ਜ਼ਿੰਦਗੀ 'ਚ ਆਪਣੇ ਅਪਣਾ ਲੂਗਾ?
ਜਿਹੜੇ ਲੋਕਾਂ ਨੂੰ ਫੈਟੀ ਲੀਵਰ ਹੈ ਜੀ, ਅੱਜ ਰਿਪੋਰਟ ਕਰਾਓ, 25 ਦਿਨ ਗਿਣਤੀ ਦੇ ਕੈਲੰਡਰ ਲਾਓ ਜੀ ਤੁਸੀਂ, 25 ਦਿਨ ਲਿਖੋ ਉੱਥੇ, ਰੋਜ਼ ਕਾਟਾ ਮਾਰੋ, ਰੋਜ਼ ਚੁਕੰਦਰ ਖਾਣੀਆਂ ਨੇ 2 ਪੀਸ, ਅਨਾਰ ਖਾਣੇ 2, ਰੋਜ਼ ਖਾਣੇ ਆ। ਇਮਾਨਦਾਰੀ ਨਾਲ ਇਹ ਚੀਜ਼ ਨੂੰ ਫੋਲੋ ਕਰਨਾ। 25 ਦਿਨ ਕਰੋ, 25ਵੇਂ ਦਿਨ ਜਾ ਕੇ ਰਿਪੋਰਟ ਕਰਾਓ। ਤੇ ਤੁਹਾਡਾ ਜਿਹੜਾ ਰਿਪੋਰਟ ਕਰਨ ਵਾਲਾ ਉਹ ਵੀ ਤੁਹਾਨੂੰ ਪੁੱਛੂਗਾ ਬਈ ਕਿਹੜੇ ਬੰਦੇ ਤੋਂ ਦਵਾਈ ਲਈ ਹੈ ਜਿਹੜਾ ਇੰਨਾ ਰਿਜ਼ਲਟ ਆਊਟ ਆ ਗਿਆ।
ਅੱਛਾ, ਇੰਨਾ ਜ਼ਬਰਦਸਤ ਕੰਮ ਕਰਨ।
ਮੈਂ ਕਹਿੰਦਾ ਜੀ ਫਰੂਕੀ ਸਰ, ਤੁਸੀਂ ਮੈਨੂੰ ਇੱਕ ਗੱਲ ਦੱਸੋ, ayurveda ਇਹ ਤੋਂ ਇਲਾਵਾ ਹੈ ਕੀ? ਇਹ ਤੋਂ ਬਾਹਰ ayurveda ਹੈ? ਅਸ਼ਵਗੰਧਾ ਕੀ ਆ? ਅੱਜ ਦੇ ਟਾਈਮ 'ਚ ਆਪਾਂ ਬਹੁਤ ਵੱਡਾ ਹਊਆ ਬਣਾ ਲਿਆ, ਅਸ਼ਵਗੰਧਾ, ਸ਼ਿਲਾਜੀਤ, ਇਹ ਆ ਜੀ ਉਹ। ਮਹਾਰਾਜ ਇਹ ਕੱਢਿਆ ਤਾਂ ਕੁਦਰਤ ਚੋਂ ਹੀ। ਅਸ਼ਵਗੰਧਾ ਕੀ ਇੱਕ ਦਰਖਤ ਆ, ਉਹਦੀ ਲੱਕੜ ਆ।
ਪਰ ਯੋਧਾ ਜੀ, ਹੁੰਦਾ ਕੀ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਸਾਨੂੰ ਤਾਂ 5-5 ਸਾਲ ਹੋ ਗਏ ਜੀ, ਅਸੀਂ ਤਾਂ ਡੇਲੀ ਜੂਸ ਪੀਂਦੇ ਹਾਂ, ਮਿਕਸ ਫਰੂਟ ਦਾ ਜੂਸ ਪੀਂਦੇ ਹਾਂ, ਮੌਸਮੀ ਜੂਸ ਅਸੀਂ ਜਿਹੜੇ ਪੀਂਦੇ ਹਾਂ, ਪਰ ਸਾਡੀ ਸ਼ੂਗਰ ਵੀ ਉਸੇ ਤਰੀਕੇ ਨਾਲ ਹੈ, ਸਾਨੂੰ ਜਿਹੜਾ ਅਸੀਂ ਕਹਿ ਲਈਏ ਕਿ ਲੀਵਰ ਦੀ ਪ੍ਰੋਬਲਮ ਵੀ ਉਸੇ ਦੀ ਉਸੇ ਤਰ੍ਹਾਂ, ਅਸੀਂ ਦਵਾਈਆਂ ਵੀ ਖਾ ਰਹੇ ਹਾਂ, ਜੂਸ ਵੀ ਪੀ ਰਹੇ ਹਾਂ, ਫਰਕ ਕਿਉਂ ਨਹੀਂ ਪੈਂਦਾ ਜੀ ਫਿਰ?
ਬਿਲਕੁਲ।
ਤੁਸੀਂ ਤਾਂ ਇੰਨਾ ਵੱਡਾ ਦਾਅਵਾ ਕਰ ਰਹੇ ਹੋ।
ਮੈਂ ਕਹਿੰਦਾ ਜੀ ਆਹ ਅਨਾਰ ਤੇ ਚੁਕੰਦਰ ਦਾ ਜੂਸ ਕੱਢਿਆ ਹੋਇਆ, ਤੁਸੀਂ ਪੀ ਕੇ ਦਿਖਾਓ। ਆ ਲਓ, ਕਿਵੇਂ ਪੀਂਦੇ ਹੋ? ਬਸ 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 ਮਹਾਰਾਜ, ਜ਼ਹਿਰ ਪੀ ਜਾਂਦੇ ਹੋ, ਕੀ ਕਰੀ ਜਾਂਦੇ ਹੋ? ਇਹ ਮੈਂ ਤੁਹਾਨੂੰ ਪਿਆਇਆ ਅਨਾਰ ਤੇ ਚੁਕੰਦਰ ਦਾ ਜੂਸ ਆ, ਤੁਸੀਂ ਪੀਣ ਲੱਗੇ ਨੂੰ ਜ਼ਹਿਰ ਬਣਾ ਲਿਆ।
ਉਹ ਕਿਵੇਂ ਜੀ?
ਤੁਸੀਂ ਮੂੰਹ ਨੂੰ ਲਾਇਆ, ਦੇ ਤੇਰੇ ਦੀ ਲੈ ਤੇਰੇ ਦੀ ਅੰਦਰ।
ਮਜ਼ਾ ਹੀ ਤਾਂ ਆਉਂਦਾ ਜੀ, ਪੂਰਾ ਗੱਡਮਾ ਅੰਦਰ ਜਾਵੇ ਜਦ ਤੱਕ ਇਹ ਲਹਿਰ ਨਹੀਂ ਬਣਦੀ ਜੀ।
ਹਾਂ, ਤੇ ਵੈਦਾਂ ਨੂੰ ਵੀ ਮਜ਼ਾ ਉਦੋਂ ਹੀ ਆਉਂਦਾ ਜਦੋਂ ਉਹਨਾਂ ਦੀ ਦਵਾਈ ਧੜਾ ਧੜ ਵਿਕਦੀਆਂ ਨੇ। ਫਿਰ ਤੁਸੀਂ ਤਾਂ ਧੜਾ ਧੜ ਅੰਦਰ ਮਾਰਤਾ ਤੇ ਵੈਦਾਂ ਦੀਆਂ ਦਵਾਈਆਂ ਵੀ ਧੜਾ ਧੜ ਵਿਕ ਰਹੀਆਂ ਨੇ।
ਅੱਛਾ
ਲੋਕ ਕਹਿੰਦੇ 5 ਸਾਲ ਤੋਂ ਜੂਸ ਪੀਂਦੇ ਰਹੇ ਨੇ। ਮੈਂ ਚੈਲੰਜ ਕਰਦਾ ਜੀ, ਬੰਦੇ ਦੇ ਖਾਣ ਪੀਣ ਦੇ ਵਿੱਚ ਨੁਕਸ ਹੋ ਸਕਦਾ, ਬੰਦੇ ਦੇ ਖਾਣ ਦੇ ਤਰੀਕੇ 'ਚ ਨੁਕਸ ਹੋ ਸਕਦਾ।
ਅੱਛਾ,
ਤੁਸੀਂ ਮੈਨੂੰ ਕਹੋ ਅਨਾਰ ਦੇ ਵਿੱਚ ਕੋਈ ਕਮੀ ਹੈ ਜਾਂ ਚੁਕੰਦਰ 'ਚ ਕੋਈ ਕਮੀ ਹੈ, ਆਪਣੇ ਪੈਦਾ ਹੋਣ ਤੋਂ ਕਈ ਹਜ਼ਾਰਾਂ ਸਾਲ ਪਹਿਲਾਂ ਦੀਆਂ ਚੀਜ਼ਾਂ ਨੇ, ਇਹਨਾਂ 'ਚ ਕੋਈ ਕਮੀ ਨਹੀਂ ਹੈਗੀ। ਫਰਕ ਸਾਡੇ ਖਾਣ ਪੀਣ 'ਚ ਆ। ਕਿਵੇਂ?
ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਮੈਨੇ ਗਟਾਗਟ ਕਰਕੇ ਇਹ ਜੂਸ ਦਾ ਗਲਾਸ ਪੀਣ ਦੀ ਕੋਸ਼ਿਸ਼ ਕੀਤੀ ਹੈ, ਇਹ ਠੀਕ ਢੰਗ ਨਹੀਂ ਹੈ।
ਹਾਂਜੀ, ਮੈਂ ਕਹਿੰਦਾ ਜੀ ਜ਼ਹਿਰ ਪੀ ਰਹੇ ਹੋ ਤੁਸੀਂ, ਤੁਸੀਂ ਇਹਦੀ ਇੱਕ ਕੰਮ ਕਰੋ, ਇੱਕ ਘੁੱਟ ਭਰਨੀ ਭਰੋ
ਅੱਛਾ, ਫਿਰ ਠੀਕ ਢੰਗ ਕੀ ਹੈ ਜੀ? ਅੱਛਾ।
ਬਸ, ਇਹਨੂੰ ਮੂੰਹ ਚੋਂ ਅੰਦਰ ਨਹੀਂ, ਹਲਕ ਤੋਂ ਥੱਲੇ ਨਹੀਂ ਕੱਢਣਾ। ਹੁਣ ਦੇਖੋ ਆਹ ਚੀਜ਼ ਦੇ ਵਿੱਚੋਂ ਆਏ ਨਿਕਲਿਆ ਫੁਹਾਰੇ ਜਿਹੇ ਚੱਲੇ, ਇਹਨੂੰ ਸਲਾਈਵਾ ਕਹਿੰਦੇ ਆ।
ਇਹਦੀ ਕੀਮਤ ਉਸ ਬੰਦੇ ਨੂੰ ਪੁੱਛੋ ਜਿਹਨੂੰ ਖਾਣਾ ਨਹੀਂ ਪਚਦਾ। ਲੋਕ ਕਹਿੰਦੇ 5 ਸਾਲ ਤੋਂ ਅਸੀਂ ਜੂਸ ਪੀਂਦੇ ਰਹੇ ਹਾਂ, ਮਹਾਰਾਜ ਸਲਾਈਵਾ ਨਿਕਲਣ ਤੱਕ ਦਾ ਵੇਟ ਕੀਤਾ? ਅਸੀਂ ਤਾਂ ਜੂਸ ਲਿਆ ਤੇ ਡਕਾ ਡਕ ਅੰਦਰ, ਤੇ ਵੈਦਾਂ ਦੀਆਂ ਦਵਾਈਆਂ ਡਕਾ ਡਕ ਅੰਦਰ। ਇਹ ਗੱਲ ਸਮਝਣ ਦੀ ਲੋੜ ਆ। ਮੈਂ ਉਹੀ ਗੱਲ ਕਹਿੰਦਾ, ਜ਼ਰੂਰੀ ਨਹੀਂ ਹੈਗਾ ਮਾਂ ਦੇ ਢਿੱਡੋਂ ਹਰ ਬੰਦਾ ਸਿੱਖ ਕੇ ਨਹੀਂ ਆਇਆ ਜੀ, ਟਾਈਮ ਲੱਗਦਾ, ਵਕਤ ਲੱਗਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਵੀ ਅਸੀਂ ਜੂਸ ਪੀਣਾ ਹੈ ਤਾਂ ਇਹਨੂੰ ਇੰਨਾ ਟਾਈਮ ਦੇਣਾ ਹੈ ਜਿੰਨਾ ਟਾਈਮ ਅਸੀਂ ਇੱਕ ਅਨਾਰ ਖਾ ਲਈਏ ਜਾਂ ਜਿੰਨੇ ਟਾਈਮ 'ਚ ਅਸੀਂ ਇੱਕ ਚੁਕੰਦਰ ਖਾ ਲਈਏ। ਤੁਹਾਡਾ ਕਹਿਣ ਦਾ ਮਤਲਬ ਇਹ ਹੋਇਆ ਫਿਰ, ਮਤਲਬ ਫਿਰ ਤਾਂ ਇਹ ਖਾਣਾ ਹੈ, ਪੀਣਾ ਨਹੀਂ ਹੈ।
ਬੈਸਟ, ਤੁਸੀਂ ਸਾਰਿਆਂ ਨਾਲੋਂ ਸਹੀ ਸ਼ਬਦ ਹੁਣ ਚੱਕੇ। ਤੁਸੀਂ ਜਿਹੜਾ ਜੂਸ ਪੀ ਰਹੇ ਹੋ, ਪਹਿਲੀ ਗੱਲ ਤਾਂ ਮੇਰੀ ਕੋਸ਼ਿਸ਼ ਇਹ ਆ, ਤੁਹਾਨੂੰ ਜੂਸ ਪੀਣ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਸਵੇਰੇ ਉੱਠੋ, ਇੱਕ ਅਨਾਰ ਪੂਰਾ ਛਿੱਲੋ। ਤੁਹਾਨੂੰ ਜਦੋਂ ਛਿੱਲੋਗੇ ਨਾ, ਉਦੋਂ ਪਤਾ ਲੱਗ ਜੂ ਵੀ ਕੁਦਰਤ ਨੇ ਦੇਖੋ ਕਿਵੇਂ ਕਿਵੇਂ ਕਿ ਐਟਮ ਜੋੜ ਜੋੜ ਕੇ ਕੀ ਬਣਾਤਾ, ਇੱਕ ਦਰਖਤ ਦੇ ਵਿੱਚ ਕਿਹੜੀ ਚੀਜ਼ ਪੈਦਾ ਕਰਤੀ। ਜਦੋਂ ਉਹਨੂੰ ਛਿੱਲੋਗੇ ਤੁਸੀਂ, ਕੁਦਰਤ ਦੇ ਨਜ਼ਾਰੇ ਦੇਖੋ। ਸਾਰਾ ਅਨਾਰ ਛਿੱਲ ਕੇ ਆਰਾਮ ਨਾਲ ਬੈਠ ਕੇ ਟੇਬਲ ਤੇ ਚਮਚੇ ਨਾਲ ਉਹਨੂੰ ਖਾਓ, ਚੰਗੀ ਤਰ੍ਹਾਂ ਉਹਦਾ ਜੂਸ ਦੰਦ 'ਚ ਬਣਾਓ। ਸਹੀ ਜੂਸ ਤਾਂ ਪੀਣਾ ਉਹ ਹੋਇਆ, ਕਿਉਂਕਿ ਜਦੋਂ ਆਪਾਂ ਕਹਿੰਦੇ ਵੀ 7 ਸੈਕਿੰਡ ਦੇ ਵਿੱਚ ਦਿਲ ਵਾਲੀ ਜਿਹੜਾ ਹਾਰਟ ਅਟੈਕ ਕਲੌਟ ਬਣਦਾ, ਉਹ ਗੋਲੀ ਤਾਂ 7 ਸੈਕਿੰਡ 'ਚ ਉੱਥੇ ਪਹੁੰਚਦੀ ਆ। ਜੂਸ ਅਸੀਂ ਡਕਾ ਡਕ ਅੰਦਰ ਮਾਰਦੇ ਹਾਂ, ਅਸੀਂ ਰਿਜ਼ਲਟ ਭਾਲਦੇ ਹਾਂ ਵੀ 7 ਸੈਕਿੰਡ 'ਚ ਜੇ ਦਿਲ ਤੱਕ ਪਹੁੰਚ ਜਾਂਦੀ ਆ, ਅਨਾਰ ਦਾ ਜੂਸ ਸਾਡੇ ਖੂਨ ਨੂੰ ਸਾਫ਼ ਕਿਉਂ ਨਹੀਂ ਕਰ ਰਿਹਾ? ਜਦੋਂ ਸਾਡਾ ਪੀਣ ਦਾ ਤਰੀਕਾ ਗਲਤ ਆ, ਜਦੋਂ ਤਰੀਕਾ।
ਤਰੀਕਾ ਠੀਕ ਨਹੀਂ ਹੈ।
ਔਰ ਮੈਂ ਇੱਕ ਗੱਲ ਕਹਿੰਦਾ, ਇਹ 'ਚ ਕੋਈ ਨਿਰਾਸ਼ ਹੋਣ ਵਾਲੀ ਗੱਲ ਨਹੀਂ, ਸਾਰੀ ਦੁਨੀਆ ਨੇ ਐਂ ਸਿੱਖਿਆ। ਹੁਣ ਅਸੀਂ ਸਿੱਖਣਾ ਵਾ, ਜਦੋਂ ਅਸੀਂ ਕੁਛ ਖਾਣਾ ਵਾ, ਜੇ ਅਸੀਂ ਰੋਟੀ ਖਾ ਰਹੇ ਹਾਂ, ਜੇ ਅਸੀਂ ਕੋਈ ਜੂਸ ਪੀ ਰਹੇ ਹਾਂ, ਜੇ ਅਸੀਂ ਪਾਣੀ ਪੀ ਰਹੇ ਹਾਂ, ਤਾਂ ਉਹਨੂੰ ਆਪਦੇ ਪਹਿਲਾਂ ਜਿਹੜਾ ਤੁਹਾਡਾ ਮਾਊਥ ਆ ਉਹਦੇ ਵਿੱਚ ਰਚ ਲੈਣ ਦਿਓ।
ਮਤਲਬ ਇਹ ਹੈ ਕਿ ਜਿਸ ਤਰੀਕੇ ਨਾਲ ਅਸੀਂ ਘੁੱਟ ਭਰ ਕੇ, ਮੈਨੂੰ ਦੱਸਿਓ ਵੀ ਇਹ ਜਿਹੜਾ ਮੈਂ ਘੁੱਟ ਭਰ ਰਿਹਾ ਬਿਲਕੁਲ ਠੀਕ ਭਰ ਰਿਹਾ ਅਸੀਂ ਜੂਸ। ਮੈਂ ਖਾ ਲਿਆ ਜੂਸ।
ਤੁਸੀਂ ਜੂਸ ਖਾ ਲਿਆ, ਇੱਥੋਂ ਪਹਿਲਾਂ ਇਹ ਦੱਸੋ, ਇੱਥੋਂ ਫੁਹਾਰੇ ਨਿਕਲੇ ਸੀ?
ਹਾਂਜੀ, ਫੁਆਰੇ ਨਿਕਲੇ ਜੀ, ਆਏ।
ਠੀਕ ਹੈ ਜੀ। ਹੁਣ ਕਿੱਥੇ ਤਾਂ ਤੁਸੀਂ ਇੱਕ ਘੁੱਟ ਪੀਤੀ ਤੇ ਫੁਹਾਰੇ ਨਿਕਲੇ, ਉਹਨੇ ਰਚ ਕੇ ਉਹਦੇ ਵਿੱਚ ਜਿਹੜੇ ਬੇਸਿਕ ਐਂਜ਼ਾਈਮਸ ਨੇ ਉਹ ਅੰਦਰ ਗਏ, ਅੰਦਰ ਜਾ ਕੇ ਉਹਦੇ ਲਈ ਸੌਖਾ ਹੋ ਗਿਆ ਅੱਗੇ ਦੀ ਅੱਗੇ ਦੇ ਜਿਹੜੇ ਫਾਇਦੇ ਨੇ ਉਹ ਕੱਢਣ ਵਾਸਤੇ।
ਸਲਾਈਵਾ ਵਿੱਚ ਰੱਖ ਲਿਆ।
ਠੀਕ ਹੈ ਜੀ।
ਠੀਕ ਹੈ
ਹੁਣ ਤੁਸੀਂ ਇੱਕ ਚੀਜ਼ ਹੋਰ ਕਰਕੇ ਦੇਖਿਓ, ਲੋਕਾਂ ਨੇ ਪ੍ਰੈਕਟੀਕਲ ਕਰਕੇ ਦੇਖਿਆ, ਜਿੰਨਾ ਤੁਹਾਡੀ ਇੱਕ ਘੁੱਟ ਦੇ ਵਿੱਚ ਸਲਾਈਵਾ ਨਿਕਲਿਆ ਨਹੀਂ, ਥੁੱਕ ਨਿਕਲਿਆ, ਤੁਸੀਂ ਪੂਰਾ ਗਲਾਸ ਪੀ ਲਓ, ਪੂਰਾ ਗਲਾਸ ਪੀਣ ਤੋਂ ਬਾਅਦ ਓਨਾ ਕੁ ਇੱਕ ਘੁੱਟ ਬਰਾਬਰ ਲਾਰ ਨਿਕਲੂਗਾ ਤੁਹਾਡੇ ਅੰਦਰ।
ਜੀ, ਜੀ ਜੀ ਜੀ।
ਹੁਣ ਪੂਰਾ ਇੱਕ ਗਲਾਸ ਪਚਾਉਣ ਵਾਸਤੇ ਤੁਸੀਂ ਲਾਰ ਕੱਢੇ ਇੰਨਾ ਕੁ, ਕਿਤੇ ਇੱਕ ਘੁੱਟ ਵਾਸਤੇ ਲਾਰ ਕੱਢੇ ਇੰਨਾ। ਹੁਣ ਜੇ ਇਹ 10 ਘੁੱਟਾਂ ਦਾ ਜੂਸ ਆ ਤਾਂ ਤੁਸੀਂ 10 ਘੁੱਟ ਦੇ ਨਾਲ ਨਾਲ 10 ਵਾਰੀ ਇੰਨਾ ਇੰਨਾ ਸਲਾਈਵਾ ਕੱਢਿਆ, ਤੇ ਉਹ ਲੀਵਰ ਨੂੰ ਜਾ ਕੇ ਹੈਲਪ ਕਿਉਂ ਨਹੀਂ ਕਰੂਗਾ? ਉਹਨੂੰ ਸਿਸਟਮ ਉਹਨੇ ਬਹੁਤ ਸੋਹਣਾ ਬਣਾਇਆ। ਮੈਂ ਕਹਿੰਦਾ ਜੀ, ਮੈਂ ਇਹ ਚੀਜ਼ ਤੁਹਾਨੂੰ ਗੱਲ ਕਲੀਅਰ ਕਰਦਾ, ਹਸਪਤਾਲ ਬੰਦ ਹੋ ਜਾਣਗੇ।
ਕੋਈ ਦੁਨੀਆ ਤੇ ਤੁਹਾਨੂੰ ਡਾਕਟਰ, ਹਕੀਮ, vaid ਨਹੀਂ ਟੱਕਰਨਾ ਮੁੜ ਕੇ।
ਅੱਛਾ, ਬਹੁਤ ਵਾਰ ਹੁੰਦਾ ਯੋਧਾ ਜੀ ਵੀ ਜਿਹੜਾ ਜੂਸ ਵੀ ਪੀ ਰਹੇ ਨੇ, ਜਿਸ ਤਰੀਕੇ ਨਾਲ ਮੈंने ਪੀਤਾ ਵਾ, ਇਸੇ ਤਰੀਕੇ ਨਾਲ ਲੋਕ ਜੂਸ ਖਾਂਦੇ ਵੀ ਨੇ ਤੇ ਰੋਟੀ ਪੀਂਦੇ ਵੀ ਨੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਪਰ ਉਹਨਾਂ ਨੂੰ ਫਰਕ ਫੇਰ ਵੀ ਨਹੀਂ ਪੈਂਦਾ, ਫਿਰ ਉਹ ਕਿਹੜੇ ਲੋਕ ਹੋ ਗਏ ਜੀ? ਤੁਸੀਂ ਤਾਂ ਇੰਨਾ ਵੱਡਾ ਦਾਅਵਾ ਕਰ ਰਹੇ ਹੋ।
ਮੈਂ ਕਹਿੰਦਾ ਜੀ ਤੁਸੀਂ ਦੋ ਤਿੰਨ ਚੀਜ਼ਾਂ ਇਹਦੇ 'ਚ ਹੋਰ ਰੋਲ ਪਲੇ ਕਰਦੇ ਹੋ। ਤੁਹਾਡਾ ਸਵਾਲ ਬੜਾ ਸੋਹਣਾ ਵਾ। ਜਿਹੜੇ ਲੋਕਾਂ ਦੇ ਜੈਨੇਟਿਕਸ ਦੇ ਵਿੱਚ ਇਸ਼ੂਜ਼ ਹੁੰਦੇ ਆ ਨਾ ਜੀ, ਉਹ ਲੋਕਾਂ ਨੂੰ ਇੱਕ ਵਾਰੀ ਮੈਡੀਕਲ ਰਿਪੋਰਟਸ ਜ਼ਰੂਰ ਕਰਾ ਲੈਣੀ ਚਾਹੀਦੀਆਂ ਨੇ। ਉਹਦੇ ਵਾਸਤੇ ਪ੍ਰਬੰਧਕ ਤੌਰ 'ਤੇ ਤੁਸੀਂ ਪਹਿਲਾਂ ਹੀ ਮਤਲਬ ਸਮਾਂ ਰਹਿੰਦੇ ਹੋਏ ਇਲਾਜ ਕਰਾ ਲਓ। ਕੀ ਤੁਸੀਂ ਇਹ ਮੰਨ ਸਕਦੇ ਹੋ ਵੀ ਲੀਵਰ ਫੈਟੀ ਹੋਣ ਕਰਕੇ ਲੋਕਾਂ ਦੀ ਮੌਤ ਹੋ ਗਈ?
ਨਹੀਂ।
ਲਿਵਰ ਸੋਰਾਇਸਿਸ ਕਰਕੇ ਲੋਕਾਂ ਦੀ ਮੌਤ ਹੋ ਗਈ?
ਇਹ ਸੁਣਿਆ ਜੀ।
ਲਿਵਰ ਫੈਟੀ ਕਰਕੇ ਵੀ ਲੋਕਾਂ ਦੀ ਮੌਤ ਹੁੰਦੀ ਹੋਈ ਦੇਖੀ ਹੈ ਜੀ।
ਅੱਛਾ ਜੀ।
ਸਿਰਫ ਔਰ ਸਿਰਫ ਕੀ ਹੋਇਆ, ਜਦੋਂ ਲਿਵਰ ਫੈਟੀ ਹੋ ਰਿਹਾ ਸੀ, ਗ੍ਰੇਡ 1 ਹੋ ਗਿਆ, ਰੋਜ਼ ਸ਼ਾਮ ਨੂੰ ਜਾ ਕੇ ਮੱਛੀ ਖਾਣੀ, ਉਹ ਵੀ ਫਰਾਈਡ, ਨਾਲ ਦਾਰੂ ਪੀਣੀ। ਲੋਕਾਂ ਨੇ ਉਹਨੂੰ ਸਮਝਾਤਾ, ਹਕੀਮਾਂ ਨੇ ਸਮਝਾਤਾ, ਵੈਦਾਂ ਨੇ ਸਮਝਾਤਾ, ਪਰ ਕਈ ਬੰਦੇ ਇਹੋ ਜਿਹੇ ਵੀ ਵਿੱਚ ਬੈਠੇ ਨੇ, ਉਹ ਕਹਿੰਦੇ ਨਹੀਂ ਨਹੀਂ ਮਹਾਰਾਜ ਤੁਸੀਂ ਜੋ ਮਰਜ਼ੀ ਖਾਓ ਪੀਓ, ਆਹ ਨਾਲ ਜੀ ਜਿਵੇਂ ਹੁਣ ਸਾਡਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹ ਜੀ 10 ml ਨਾਲ ਨਾਲ ਪੀ ਚੱਲਿਓ। ਉਹ ਮਹਾਰਾਜ ਤੁਸੀਂ ਉਹਦੇ ਲਈ FD ਕਰਾਤੀ। ਜੇ ਅਗਲੇ ਤੋਂ ਤੁਸੀਂ 6000 ਰੁਪਇਆ ਮਹੀਨੇ ਦੀ ਦਵਾਈ ਲੈ ਰਹੇ ਹੋ ਨਾ, ਤਾਂ ਅਗਲੇ ਨੇ ਸਿੱਧਾ ਹਿਸਾਬ ਲਾ ਲਿਆ ਯਾਰ ਆਹ ਬੰਦਾ ਆਪਣੇ ਕੋਲ ਟਿਕ ਗਿਆ। 12 ਮਹੀਨੇ ਵਾਸਤੇ ਅਗਲੇ ਨੇ ਤੁਹਾਡੇ ਤੋਂ FD ਕਰਾ ਲਈ ਵੀ ਠੀਕ ਆ ਯਾਰ ਆਪਾਂ ਨੂੰ ਇੱਕ ਬੰਦਾ ਜੁੜ ਗਿਆ, 6000 ਰੁਪਇਆ ਮਹੀਨਾ ਇਹ ਦਿਆ ਕਰੂਗਾ। ਅਗਲੇ ਦੀ ਚੀਜ਼ ਚਾਹੇ 10 ਰੁਪਏ 'ਚ ਬਣਦੀ ਹੋਵੇ। ਤੁਸੀਂ ਮੇਰਾ ਇੱਕੋ ਇੱਕ ਜ਼ੋਰ ਹੈ ਜੀ, ਮੇਰਾ ਹੋਰ ਕੋਈ ਜ਼ੋਰ ਨਹੀਂ ਹੈਗਾ। ਔਰ ਜਿੰਨੇ ਵੀ ਸਾਡੇ ਕੋਲ ਅਸੀਂ ਤਕਰੀਬਨ 6000 ਪੇਸ਼ੈਂਟ ਦੇਖ ਲੈਂਦੇ ਹਾਂ, ਯਕੀਨ ਮੰਨਿਓ ਅਸੀਂ 2500 ਪੇਸ਼ੈਂਟ ਤਾਂ ਸਿੱਧਾ ਕਹਿ ਦਿੰਦੇ ਬਾਈ ਜੀ ਤੁਹਾਨੂੰ ਦਵਾਈ ਦੀ ਲੋੜ ਨਹੀਂ, ਘਰੇ ਜਾਓ ਨਾਰੀਅਲ ਪਾਣੀ ਪੀਓ, ਘਰੇ ਜਾਓ ਅਨਾਰ ਦਾ ਜੂਸ ਪੀਓ, ਐਂ ਕਰ ਕਾਕਾ ਤੂੰ ਆਪਦੀ ਘਰੇ ਜਾ ਕੇ ਡਾਈਟ ਦੇ ਵਿੱਚ ਆਹ ਚੀਜ਼ ਚੇਂਜ ਕਰ ਲਾ। ਇਹ ਜਿਗਰਾ ਚਾਹੀਦਾ ਜੀ।
ਓਕੇ।
ਸਾਨੂੰ ਕੋਈ ਉਹ ਨਹੀਂ ਹੈਗਾ ਵੀ ਅਸੀਂ ਕੋਈ ਦਵਾਈਆਂ ਮੜ੍ਹਨੀਆਂ ਨੇ ਜਾਂ ਆਪਣਾ ਕਹਿ ਲਓ ਵੀ ਵੱਧ ਤੋਂ ਵੱਧ ਅਸੀਂ ਸੇਲ ਦੇ ਟਾਰਗੇਟ ਰੱਖੇ ਹੋਏ ਨੇ। ਇਹ ਬੇਵਕੂਫੀ ਆ। ਮੇਰੀ ਟੀਮ ਦੇ ਵਿੱਚ ਜਿੰਨੇ ਨਾਲ ਮੇਰੀ ਮਤਲਬ ਮੈਂ ਕਹਿੰਦਾ ਜਿੰਨੀ ਸਾਡੀ ਟੀਮ ਆ, ਸਾਡੀ ਟੀਮ ਨੂੰ ਇੱਕ ਚੀਜ਼ ਕਲੀਅਰ ਕੀਤੀ ਹੋਈ ਹੈ, ਜੇ ਕਿਸੇ ਬੰਦੇ ਦਾ ਘਰੇ ਬੈਠੇ ਇਲਾਜ ਹੋ ਸਕਦਾ ਤੇ ਤੁਸੀਂ ਉਹਨੂੰ ਕਹਤਾ ਵੀ ਤੂੰ ਦਵਾਈ ਖਾ ਲਾ, ਤਾਂ ਮਹਾਰਾਜ ਕੰਮ ਤੋਂ ਅੱਡ ਕੱਢਣਾ, ਤੇ ਜਿਹੜਾ ਉਸ ਬੰਦੇ ਦਾ ਉਹਨਾਂ ਨੇ ਨੁਕਸਾਨ ਕੀਤਾ ਉਹ ਜੁਰਮਾਨਾ ਅੱਡ ਭਰਨਗੇ। ਉਹ ਲੋਕਾਂ ਦੀ ਹੱਕ ਦੀ ਗੱਲ ਕਰਨੀ ਓਨਾ ਚਿਰ ਚੰਗੀ ਹੈ ਜਦੋਂ ਤੱਕ ਤੁਸੀਂ ਕਿਸੇ ਹੋਰ ਦਾ ਫਾਇਦਾ ਸੋਚ ਰਹੇ ਹੋ। ਜਦੋਂ ਤੁਸੀਂ ਆ ਗਏ ਵੀ ਨਹੀਂ ਜੀ ਮੈਂ ਆਪਦਾ ਫਾਇਦਾ ਸੋਚਣਾ, ਮੈਂ ਤਾਂ ਜੀ 100 ਚੀਜ਼ਾਂ ਵੇਚਣੀਆਂ ਨੇ, ਜਦੋਂ ਫਿਰ ਤਾਂ ਤੁਸੀਂ LCD ਵਾਂਗੂ ਵੇਚੀ ਜਾਂਦੇ ਹੋ ਨਾ ਚੀਜ਼ਾਂ, LCD mixer TV ਲੋ ਜੀ ਆਹ ਇੰਨੇ ਪਰਸੈਂਟ ਡਿਸਕਾਊਂਟ 'ਤੇ, ਲੋਕ ਦਵਾਈਆਂ ਡਿਸਕਾਊਂਟ 'ਤੇ ਦੇਈ ਜਾਂਦੇ ਆ। ਇਹਦਾ ਮਤਲਬ ਮੈਂ ਕਹਿੰਦਾ ਜੀ ਇਹ ਬਹੁਤ ਡੇਂਜਰਸ ਜ਼ੋਨ ਆ।
ਵੱਡੀ ਤਰਾਸਦੀ ਹੈ ਇਸ ਚੀਜ਼ ਦੀ।
ਇੱਕ ਨੌਜਵਾਨ ਨਾ ਇੱਕ ਸਵਾਲ ਪੁੱਛਦੇ ਜੀ ਸਾਡੇ ਗ੍ਰਸਤੀ ਜੀਵਨ ਦੇ ਵਿੱਚ ਦਿੱਕਤ ਆ। ਨੌਜਵਾਨ ਇਹ ਗੱਲ ਪੁੱਛਦੇ ਜੀ ਸਾਨੂੰ ਫਿਜ਼ੀਕਲੀ ਡਰ ਲੱਗਦਾ ਵੀ ਜਦੋਂ ਅਸੀਂ ਫਿਜ਼ੀਕਲ ਰਿਲੇਸ਼ਨ ਬਣਾਵਾਂਗੇ ਆਪਦੇ ਪਾਰਟਨਰ ਦੇ ਨਾਲ ਤਾਂ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਸਾਡਾ ਜਿਹੜਾ ਗੁੱਲੀ ਕਹਿ ਲਓ ਜਾਂ ਤੋਤੋ ਕਹਿ ਲਓ, ਇਹਦੇ ਵਿੱਚ ਤਾਂ ਜੀ ਜਾਨ ਹੀ ਨਹੀਂ ਆਉਂਦੀ, ਅਸੀਂ ਕਿਵੇਂ ਅੱਗੇ ਰਿਲੇਸ਼ਨ ਬਣਾਵਾਂਗੇ। ਮੈਂ ਇੱਕ ਚੀਜ਼ ਕਹਿੰਦਾ ਜੀ, ਤੁਸੀਂ ਆਹਾ ਕੀ ਕਹਿੰਦੇ ਇਹਨੂੰ, ਬੀਟ ਰੂਟ, ਇਹਦੇ ਅੰਦਰ ਨਾਈਟ੍ਰੇਟ ਦੀ ਮਾਤਰਾ ਆਪਾਂ ਜਿਹੜੀਆਂ ਦਵਾਈਆਂ ਖਾਣ ਨੂੰ ਭੱਜੇ ਫਿਰਦੇ ਆ ਨਾ ਉਹ ਤੋਂ ਵੀ ਵੱਧ ਆ।
ਤੁਸੀਂ ਚੁਕੰਦਰ ਖਾਣੀ ਸ਼ੁਰੂ ਕਰੋ, ਅਨਾਰ ਦਾ ਜੂਸ ਪੀਣਾ ਸ਼ੁਰੂ ਕਰੋ, ਅਨਾਰ ਸਾਬਤ ਖਾ ਸਕਦੇ ਹੋ, ਖਾਣਾ ਸ਼ੁਰੂ ਕਰੋ। ਮੈਂ ਕਹਿੰਦਾ ਜੀ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਹੀ ਨਹੀਂ ਸਕਦੀ ਲੋਕ। ਪਰ ਗੱਲ ਇਹੀ ਆ, ਇਹਨਾਂ ਚੀਜ਼ਾਂ ਦੀ ਕਦਰ ਸਾਨੂੰ ਆਉਂਦੀ ਨਹੀਂ ਨਾ।
ਆਸਾਨੀ ਨਾਲ ਅਵੇਲੇਬਲ ਨੇ।
ਆਸਾਨੀ ਨਾਲ ਅਵੇਲੇਬਲ ਨੇ, ਆਸਾਨੀ ਨਾਲ ਅਵੇਲੇਬਲ ਦੂਜੇ ਲੋਕ ਵੀ ਤਾਂ ਹੈਗੇ ਹੋਗੇ ਨਾ। ਉਹ ਕਹਿੰਦੇ ਜੀ ਆਹ ਚੀਜ਼ ਖਾ ਲਓ ਤੇ ਡੋਲੂ ਟੰਗ ਦੋਗੇ। ਤੇ ਮੈਂ ਉਹਨਾਂ ਲੋਕਾਂ ਨੂੰ ਇੱਕ ਜਦੋਂ ਸਵਾਲ ਪੁੱਛਦਾ, ਗੱਲ ਕੌੜੀ ਲੱਗਣੀ ਇਹ ਥੋੜ੍ਹਾ, ਮੈਂ ਪਹਿਲਾਂ ਹੀ ਮਾਫੀ ਮੰਗਦਾ, ਆਮ ਜਿਹੜੇ ਲੋਕ ਗੱਲ ਸੁਣ ਰਹੇ ਉਹਨਾਂ ਨੂੰ ਇਹ ਹੋ ਸਕਦਾ ਗੱਲ ਨਾ ਠੀਕ ਲੱਗੇ, ਪਰ ਗੱਲ ਇਹ ਸੱਚ ਆ। ਲੋਕ ਕਹਿੰਦੇ ਜੀ ਆਹ ਚੀਜ਼ ਖਾ ਲਓ ਤੇ ਅਸੀਂ ਡੋਲੂ ਟੰਗ ਦੋਗੇ, ਜਿਹੜੀ ਤੁਹਾਡੀ ਗੁੱਲੀ ਆ ਉਹ ਐਡੀ ਘੋੜੇ ਵਰਗੀ ਗੁੱਲੀ ਹੋ ਜਾਊਗੀ ਤੁਹਾਡੀ। ਉਹ ਭਲੇ ਮਾਨਸੋ, ਪਾਗਲ ਲੋਕੋ, ਇੱਕ ਗੱਲ ਸਮਝੋ, ਖੋਪੜੀ 'ਚ ਆਪਣੇ ਗੱਲ ਇਹ ਆਪਾਂ ਨੂੰ ਧਾਰਨੀ ਪੈਣੀ ਆ ਔਰ ਉਦੋਂ ਹੀ ਗੱਲ ਬਣਨੀ ਆ। ਜਿਹੜੇ ਲੋਕ ਇਹ ਗੱਲ ਕਰਦੇ ਆ ਵੀ ਆਪਦੀ ਗੁੱਲੀ ਦੇ ਉੱਤੇ ਆਹ ਤੇਲ ਲਾ ਲਓ, ਆਹ ਦਵਾਈ ਖਾ ਲਓ ਤੇ ਤੁਸੀਂ ਧੁੰਨੀ ਹਿਲਾ ਦੋਗੇ ਔਰਤ ਦੀ, ਤੁਸੀਂ ਬੱਖੀਆਂ ਚੜ੍ਹਾ ਦੋਗੇ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਤੁਹਾਡੀ ਬੇਟੀ ਦਾ ਵਿਆਹ ਹੋਊਗਾ ਨਾ ਤਾਂ ਜਵਾਈ ਜੀ ਨੂੰ ਉਹ ਫਾਰਮੂਲਾ ਜ਼ਰੂਰ ਦੇਣਾ ਤੇ ਉਹਨੂੰ ਕਹਿਣਾ ਕਾਕਾ ਜੀ ਮੈਨੂੰ ਰਿਜ਼ਲਟ ਦੱਸੀ ਫਿਰ ਕੀ ਰਿਹਾ। ਤੇ ਮੁੜ ਕੇ ਤੁਹਾਡੀ ਬੇਟੀ ਘਰੇ ਆ ਕੇ ਦੱਸੇ ਪਾਪਾ ਜੀ ਮੇਰੀ ਤਾਂ ਬੱਖੀਆਂ ਚੜ੍ਹਾਤੀਆਂ ਨੇ, ਆਹ ਤੁਹਾਡਾ ਫਾਰਮੂਲਾ 100% ਪਾਸ ਆ। ਜਦੋਂ ਆਪਾਂ ਇਹੋ ਜਿਹੀ ਗੱਲ ਕਰਦੇ ਫਿਰ ਉਹ ਗੱਲ ਕੌੜੀ ਲੱਗਦੀ ਆ, ਤੁਹਾਨੂੰ ਕੌੜੀ ਲੱਗਦੀ ਆ, ਤੁਹਾਨੂੰ ਕੌੜੀ ਲੱਗੇ ਮਿੱਠੀ ਲੱਗੇ, ਗੱਲ ਸੱਚ ਆਈ। ਠੀਕ ਹੈ ਜੀ। ਮੈਂ ਇਹ ਕਹਿੰਦਾ ਤੁਸੀਂ ਦਵਾਈਆਂ ਦੀ ਲੋੜ ਨਹੀਂ। ਲੋਕ ਕਹਿੰਦੇ ਤੁਸੀਂ ਭਸਮਾ ਖਾ ਲਓ, ਆਹ ਖਾ ਲਓ, ਉਹ ਖਾ ਲਓ। ਇਹ ਚੀਜ਼ਾਂ ਉਦੋਂ ਮੈਟਰ ਕਰਦੀਆਂ ਨੇ ਜਦੋਂ ਤੁਹਾਡੀ ਉਮਰ ਇੱਕ ਲਹਿਜੇ 'ਤੇ ਚੱਲੀ ਗਈ, ਤੁਹਾਡੀ ਡਾਈਟ ਇੱਕ ਲਹਿਜੇ 'ਤੇ ਚੱਲੀ ਗਈ, ਸਾਰੇ ਚੀਜ਼ਾਂ ਇੱਕ ਲਹਿਜੇ ਤੱਕ ਡਿਸਟਰਬ ਹੋ ਗਈਆਂ। ਬਟ ਜਦੋਂ ਸਾਰਾ ਕੁਛ ਹੀ ਨੋਰਮਲ ਚੱਲ ਰਿਹਾ, ਤੁਸੀਂ ਐਕਟੀਵਿਟੀ ਕਰਦੇ ਹੋ, ਤੁਸੀਂ ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਤੁਹਾਡੇ ਮਾਇੰਡ ਦੇ ਉੱਤੇ ਸਟ੍ਰੈਸ ਹੈ ਨਹੀਂ ਗਾ, ਤਾਂ ਤੁਹਾਨੂੰ ਇਹ ਦਿੱਕਤਾਂ ਆ ਨਹੀਂ ਸਕਦੀਆਂ। ਔਰ ਦੂਸਰੀ ਗੱਲ, ਜੇ ਫੇਰ ਵੀ ਦਿੱਕਤ ਆਉਂਦੀ ਹੈ, ਮੇਰੇ ਕਹਿਣ ਦੇ ਉੱਤੇ ਨਾ 25 ਦਿਨ ਦਾ ਚੈਲੰਜ ਲੈ ਕੇ ਚੱਲੋ। ਤੁਸੀਂ ਚੁਕੰਦਰ 2 ਖਾਣੀਆਂ ਨੇ, 2 ਤੁਸੀਂ ਅਨਾਰ ਖਾਣੇ ਆ, ਤੇ 25ਵੇਂ ਦਿਨ ਪਰਮਾਤਮਾ ਨੂੰ ਹੱਕ ਸੱਚ ਨਾਜ਼ਰ ਰਹਿ ਕੇ ਸੱਚ ਬੋਲਣਾ ਵਾ। ਜੋ ਤੁਹਾਡਾ ਰਿਜ਼ਲਟ ਹੈ ਤੁਸੀਂ ਕਮੈਂਟ ਕਰਕੇ ਲਿਖੋ ਤੇ ਆਪਾਂ ਮੈਂ ਕਹਿੰਦਾ ਚੈਲੰਜ ਆ ਇਹ।
ਜੀ। ਅੱਛਾ, ਇਹਦੇ ਵਿੱਚ ਕੀ ਰੱਖਿਆ ਹੋਇਆ ਜੀ ਤੁਸੀਂ?
ਇਹ ਫਰੂਕੀ ਸਰ ਉਹਨਾਂ ਵਾਸਤੇ ਜਿਹੜੇ ਬੰਦੇ ਕਹਿੰਦੇ ਵੀ ਨਹੀਂ ਜੀ ਅਸੀਂ ਆਹ ਕੁਛ ਕਰਨਾ ਹੀ ਨਹੀਂ, ਅਸੀਂ ਇਹਦੇ ਵਿੱਚ ਕੋਈ ਫੂਕ ਤਾਂ ਨਹੀਂ ਮਾਰਤੀ ਵੀ ਜਿਹੜਾ ਇਹ ਪੀਂਦੇ ਸਾਰ ਬੰਦੇ ਦੇ ਲੀਵਰ ਠੀਕ ਹੋ ਗਏ।
ਅੱਛਾ,
ਇਹਦੇ 'ਚ ਇਹੋ ਜਿਹਾ ਕੀ ਪਾਤਾ ਵੀ ਜਿਹੜੇ ਲੋਕਾਂ ਦੇ ਲੀਵਰ ਠੀਕ ਹੋ ਰਹੇ ਨੇ। ਚੀਜ਼ਾਂ ਇਹੀ ਨੇ, ਸਿਰਫ ਔਰ ਸਿਰਫ ਕੀ ਆ ਇਹਦਾ ਬਣਾਉਣ ਦਾ, ਇਹਦੀ ਫਾਰਮੂਲੇਸ਼ਨ ਆ। ਇਹ ਸਾਡੇ ਬਾਪੂ ਜੀ ਪੜਦਾਦਾ ਜੀ ਕੇਸਰ ਸਿੰਘ ਜੀ ਦੀ ਫਾਰਮੂਲੇਸ਼ਨ ਆ ਔਰ ਬੜੇ ਥਾਵਾਂ 'ਤੇ ਸਾਡੀ ਲਾਜ ਰੱਖੀ ਹੈ ਇਸ ਚੀਜ਼ ਨੇ। ਬਟ ਮੈਂ ਫੇਰ ਵੀ ਕਹਿੰਦਾ ਤੁਸੀਂ ਇਹਨੂੰ ਸੈਕਿੰਡ ਪ੍ਰਾਇਓਰਟੀ ਰੱਖੋ, ਇਹਨੂੰ ਨਾ ਪਹਿਲੇ ਦਿਨ 'ਤੇ ਲੈ ਕੇ ਚੱਲੋ ਵੀ ਮੈਂ ਯਾਰ ਮਹਾਰਾਜਾ ਸ਼ਾਹੀ ਸ਼ਰਬਤ ਮੰਗਾਵਾਂ ਵੀ ਮੈਂ ਇਹਨੂੰ ਪੀਣਾ ਸ਼ੁਰੂ ਕਰਾਂ, ਨਾ, ਗਲਤ ਗੱਲ। ਤੁਸੀਂ ਚੁਕੰਦਰ ਖਾਓ ਜੀ, ਦੋ ਦੋ ਖਾਓ ਅਨਾਰ, ਤੇ ਜੇ ਠੀਕ ਹੋ ਗਏ ਫਿਰ ਜ਼ਰੂਰੀ ਆ ਸਾਡੇ ਕੋਲੋਂ ਮਹਾਰਾਜਾ ਸ਼ਾਹੀ ਸ਼ਰਬਤ ਲੈਣਾ?
ਜੀ ਜੀ।
ਲੋੜ ਹੀ ਨਾ ਪਵੇ ਤਾਂ ਉਹਦੇ ਵਰਗੀ ਗੱਲ ਆ। ਸਾਡਾ ਮਿਸ਼ਨ ਕੀ ਆ? ਮਿਸ਼ਨ ਤਾਂ ਇਹ ਆ ਵੀ ਲੋਕਾਂ ਨੂੰ ayurveda ਨਾਲ ਜੋੜੀਏ। ਲੋਕ ਕਹਿੰਦੇ ਜੀ ayurveda ਕੀ ਆ, ਦਵਾਈ ਖਾਣੀ। ਉਹ ਮਹਾਰਾਜ ਕੀ ਬਣੂ, ਕਿੱਧਰ ਨੂੰ ਅਸੀਂ ਤੁਰ ਪਏ। ayurveda ਮਤਲਬ ਦਵਾਈ ਖਾਣੀ। ਮਹਾਰਾਜ ਇਹਨਾਂ ਚੀਜ਼ਾਂ ਦੇ ਤੱਤ ਦੇ ਨਾਲ ਆਪਦੇ ਖੂਨ ਨੂੰ ਪਿੱਤ, ਕਫ ਤੇ ਵਾਯੂ, ਇਹ ਤਿੰਨ ਚੀਜ਼ਾਂ ਨੂੰ ਬਰਾਬਰ ਰੱਖਣਾ ਜੀ। ਠੀਕ ਹੈ ਜੀ? ਜਦੋਂ ਇਹ ਚੀਜ਼ਾਂ ਬਰਾਬਰ ਨੇ, ਤੁਸੀਂ ਖੁਸ਼ਹਾਲ ਹੋ, ਤੁਹਾਡੇ ਮੂਡ ਚੰਗਾ ਵਾ, ਹੈਪੀ ਹੋ, ਤੁਹਾਡੀ ਗ੍ਰਸਤੀ ਜੀਵਨ ਸੀ ਜਿਹੜੀ ਫਿਜ਼ੀਕਲ ਐਕਟੀਵਿਟੀ ਆ, ਉਹ 'ਚ ਕਿਵੇਂ ਦਿੱਕਤ ਆ ਜਾਊਗੀ?
ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਚੁਕੰਦਰ ਹੈਗਾ ਔਰ ਅਨਾਰ ਹੈਗਾ, ਸਾਬੁਤ ਅਨਾਰ, ਜੇਕਰ ਇਸ ਤਰੀਕੇ ਨਾਲ ਇਹਨੂੰ ਅਸੀਂ ਕੱਢ ਕੇ ਖਾਣਾ ਸ਼ੁਰੂ ਕਰੀਏ, ਦਿਨ ਦੇ ਵਿੱਚ ਦੋ ਦੋ ਖਾਣੇ ਸ਼ੁਰੂ ਕਰੀਏ, ਤਾਂ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਖੂਨ ਨਾਲ ਸੰਬੰਧਿਤ ਜਾਂ ਜੋ ਬਿਮਾਰੀਆਂ ਖੂਨ ਖਰਾਬ ਕਰਕੇ ਜਿਹੜੀਆਂ ਸਾਡੇ ਸਰੀਰ ਦੇ ਵਿੱਚ ਲੱਗ ਜਾਂਦੀਆਂ ਨੇ, ਉਹਨਾਂ ਤੋਂ ਅਸੀਂ ਰਾਹਤ ਹੈਗੀ ਹੈ ਜਿਹੜੀ ਉਹ ਪਾ ਸਕਦੇ ਹਾਂ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਯੋਧਾ ਸਿੰਘ ਦੇ ਵਿਚਾਰ ਤੁਹਾਨੂੰ ਕਿਵੇਂ ਲੱਗੇ, ਜਾਣਕਾਰੀ ਕਿਵੇਂ ਜਿਹੜੀ ਉਹਨਾਂ ਨੇ ਅੱਜ ਸਾਂਝੀ ਕੀਤੀ ਉਹ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ, ਆਪਣਾ ਮਸ਼ਵਰਾ ਜਿਹੜਾ ਉਹ ਜ਼ਰੂਰ ਦਿਓ ਜੀ।
ਇੱਕ ਲਾਸਟ ਤੇ ਮੈਂ ਗੱਲ ਫੇਰ ਕਹਿਣਾ ਚਾਹੁੰਦਾ, 25 ਦਿਨ ਦਾ ਚੈਲੰਜ ਆ। ਇਹਨੂੰ ਤੁਸੀਂ ਲਾਈਟਲੀ ਨਹੀਂ ਲੈਣਾ। 25 ਦਿਨ ਕੈਲੰਡਰ ਲਾਓ, ਠੀਕ ਹੈ ਜੀ? ਕੈਲੰਡਰ ਲਾ ਕੇ ਜਿਹੜੀ ਜਿਹੜੀ ਚੀਜ਼ ਤੁਹਾਨੂੰ ਦੱਸੀ ਉਹਨੂੰ 25 ਦਿਨ ਕਰੋ, 25ਵੇਂ ਦਿਨ ਕਮੈਂਟ ਕਰਕੇ ਆਪਾਂ ਗੱਲ ਕਰਾਂਗੇ ਅਗਲੀ।
ਕੀ ਬਾਤ ਹੈ।
ਬਿਲਕੁਲ।
ਸੋ ਨਾਲ ਨਾਲ ਚੈਲੰਜ ਵੀ ਦਿੱਤਾ ਹੈਗਾ ਯੋਧਾ ਸਿੰਘ ਨੇ ਕਿ 25 ਦਿਨਾਂ ਦਾ ਚੈਲੰਜ ਹੈਗਾ, ਜਿਨ੍ਹਾਂ ਨੂੰ ਲੀਵਰ ਨਾਲ ਸੰਬੰਧਿਤ, ਪੇਟ ਨਾਲ ਸੰਬੰਧਿਤ ਕੁਝ ਵੀ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਖੂਨ ਨਾਲ ਸੰਬੰਧਿਤ ਖਾਸ ਕਰਕੇ ਜਦੋਂ ਦਿੱਕਤਾਂ ਹੈਗੀਆਂ ਨੇ, ਤਾਂ ਉਹਨਾਂ ਦੇ ਉੱਤੇ ਜਿਹੜਾ ਅਨਾਰ ਔਰ ਚੁਕੰਦਰ ਹੈਗਾ ਜਿਹੜਾ ਇਹ ਰਾਮਬਾਣ ਸਾਬਿਤ ਹੋ ਸਕੇਗਾ। Kasif Farooqi, Haqeeqat TV Punjabi, Ludhiana.